ਦੇਖੋ ਜੀ, ਆਪਾਂ ਆਰਾਮ ਨਾਲ ਬੈਠੇ ਆ, ਮੁੰਡੇ ਦੇ ਹੁੰਦੇ ਨਾ ਸਾਨੂੰ ਕੋਈ ਟੈਨਸ਼ਨ ਨਹੀਂ। ਠੀਕ ਆ, ਮੇਰਾ ਛੋਟਾ ਭਰਾ ਸਾਰਾ ਡੰਗਰਾਂ ਦਾ ਕੰਮ, ਖੇਤੀ ਦਾ ਕੰਮ ਉਹ ਕਰਦਾ। ਤੁਹਾਡੀ ਕੁੜੀ ਇੱਥੇ ਰਾਜ ਕਰੂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਕਾਲੇ, ਆ ਜਾ। ਆ ਗਿਆ ਜੀ, ਆ ਬੈਠ। ਆ ਦੇਖ, ਹੁਣ ਤੁਸੀਂ ਜੋ ਕੁਛ ਵੀ ਪੁੱਛਣਾ ਪੁੱਛ ਲਓ।
ਬਾਕੀ ਚਲੋ ਠੀਕ ਹੈ ਜੀ ਸਭ ਕੁਝ, ਮੁੰਡਾ ਕੁਝ ਖਾਂਦਾ ਪੀਂਦਾ ਕਿ ਨਹੀਂ?
ਹਾਂਜੀ, ਰੋਟੀ ਖਾਂਦਾ ਜੀ ਤਿੰਨ ਟਾਈਮ, ਹੋਰ ਨਹੀਂ ਕੁਛ ਖਾਂਦਾ ਜੀ।
ਮੁੰਡਾ ਮਜ਼ਾਕੀ ਬਹੁਤ ਆ। ਤੁਹਾਡੀ ਕੁੜੀ ਇੱਥੇ ਰਾਜ। ਹਾਂ, ਦੇਖੀ ਕਾਲੇ ਕੌਣ ਆਇਆ।
ਮੈਂ ਦੇਖਦਾ ਥੋੜਾ।
ਜਾ ਜੀ।
ਹਾਂਜੀ।
ਉਹ ਹਾਂਜੀ ਦੇ ਲੱਗਦੇ ਆ। 3 ਮਹੀਨੇ ਹੋ ਗਏ, ਤੁਹਾਡੀਆਂ ਕਿਸ਼ਤਾਂ ਨਹੀਂ ਆਈਆਂ।
ਕਿਸ਼ਤਾਂ ਵੀਰੇ ਯਾਰ ਕੱਲ ਨੂੰ ਭਰ ਦਾਂਗੇ।
ਕੱਲ ਕੁੱਲ ਨੂੰ ਨਹੀਂ, ਅੱਜ ਮੈਂ ਤਾਂ ਕਿਸ਼ਤ ਲੈ ਕੇ ਜਾਣੀ ਆ।
ਜ਼ਬਾਨ ਆ ਜੱਟ ਦੀ।
ਉਹ ਜ਼ਬਾਨਾਂ ਵਾਲੇ ਬਹੁਤ ਦੇਖੇ।
ਬਾਈ ਓਏ, ਮੈਨੂੰ ਯਾਰ ਦੇਖਣ ਵਾਲੇ ਆਏ ਨੇ, ਬਾਈ ਬਣ ਕੇ ਆਇਆ ਨਾ ਕਰ, ਮੇਰੇ ਚੁੱਲ੍ਹੇ 'ਚ ਪਾਣੀ ਨਾ ਪਾ।
ਗੱਲ ਸੁਣ ਮੇਰੀ, ਮੈਂ ਤਾਂ ਇੱਥੇ ਧਰਨਾ ਲਾਉਂਗਾ ਨਹੀਂ।
ਬਾਈ, ਮੇਰਾ ਸਰਾਬ ਮਾਰ ਤੈਨੂੰ।
ਨਹੀਂ, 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 ਅੱਜ ਤਾਂ ਮੈਂ ਕਿਸ਼ਤ ਲੈ ਕੇ ਜਾਣੀ ਆ, ਕੁਛ ਵੀ ਹੋ ਜੇ।
ਯਾਰ ਐਂ ਕਿਉਂ ਕਰਦਾ?
ਰੋਜ਼ ਰੋਜ਼ ਇੱਥੇ ਮਾਰੀ ਜਾਓ ਤੁਹਾਡੇ ਗੇੜੇ।
ਕੀ ਹੋ ਗਿਆ?
ਯਾਰ ਕਿਸ਼ਤ ਮੰਗਦਾ।
ਮੰਗਦਾ ਕੀ? ਲੈਣੀ ਆ?
ਉਹ ਕਿਸ਼ਤ ਯਾਰ ਤੂੰ ਕੱਲ ਨੂੰ ਲੈ ਜੀਂ, ਇੱਕ ਅੱਧਾ ਦਿਨ ਖੜ ਜਾ।
ਵੀਰੇ, ਮੈਂ ਤਾਂ ਧਰਨਾ ਲਾਉਂਗਾ।
ਉਹ ਤਾਂ ਕੁੜੀ ਵਾਲੇ ਬੈਠੇ ਆ।
ਚਾਹੇ ਮੁੰਡੇ ਵਾਲੇ ਹੋਣ, ਕਿਸ਼ਤ ਲੈ ਕੇ ਜਾਣੀ ਆ ਕੁਛ ਵੀ ਹੋ ਜੇ।
ਚੱਲ ਯਾਰ, ਮਾਰ ਮੱਥੇ, ਦਮ ਦੇ ਮੱਥਾ ਇਹਦਾ।
ਬਾਈ, ਵਿਆਹ ਕਿੱਥੋਂ ਕਰਾਂਗੇ?
ਜੇ ਨਾ ਕੀਤਾ ਹੁਣ ਕੁੜੀ ਵਾਲਿਆਂ ਨੇ ਭੱਜ ਜਾਣਾ। ਕੁੜੀ ਦਾ ਜੁੜ ਲੈਣ ਦੇ, ਕੋਈ ਨਾ ਕਰ ਲਾਂਗੇ।
ਲਿਆ ਫੂਕ, ਸਕੈਨਰ ਦੇ ਹੁਣ।
ਅੱਧ ਲੈ ਜੀ ਚੱਲ।
ਨਾ, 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 40, 40, 40 ਪੂਰਾ ਪਾ।
ਉਹ ਹੁਣ ਅੱਧ ਲੈ।
ਨਾ, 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 ਪੂਰਾ 40।
ਕਰ ਦੇ ਯਾਰ।
ਲੈਣ ਵੇਲੇ ਹੋਰ ਤੁਸੀਂ, ਦੇਣ ਵੇਲੇ ਹੋਰ।
ਕੋਈ ਨਾ।
ਕਰ ਚੈੱਕ, ਆ ਗਿਆ ਮੈਸੇਜ?
ਆਹੋ, ਆ ਗਿਆ।
ਪੈ ਗਈ ਕਾਲਜੇ ਠੰਡ ਤੇਰੇ, ਲੰਘ ਜਾ ਹੁਣ, ਖੜੀਂ ਨਾ ਉਰੇ।
ਉਹ ਆ ਵੀ ਮੁੰਡਿਓ, ਆ ਜਾਓ, ਆ ਗਈ ਕਿਸ਼ਤ ਆਪਣੀ। ਹੋਰ ਬਾਈ, ਕੀਤਾ ਕੀ ਜਾਵੇ?
ਅੱਜ ਕੱਲ੍ਹ ਦੇ ਜਵਾਕ ਕਿਹੜਾ ਸੁਣਦੇ ਆ? 50 ਵਾਰ ਕਿਹਾ ਵੀ ਮਸ਼ੀਨਰੀ ਆ, ਇਹਦੇ ਨਾਲ ਕੀ ਮਜ਼ਾਕ, ਸਾਰਾ ਟੱਬਰ ਰੁਲ ਗਿਆ।
ਭਜਾਉਂਦੇ ਹੀ ਬਾਹਲਾ ਨੇ ਬਈ।
ਸੁਣਦੇ ਕਿਹੜਾ ਕਿਸੇ ਦੀ ਹੈਗੇ ਆ।
ਬਾਈ, ਕੀ ਹੋ ਗਿਆ?
ਕੁਛ ਨਹੀਂ, ਜਵਾਕ ਕਿਹੜਾ ਸੁਣਦੇ ਆ। ਮਸ਼ੀਨਰੀ ਦਾ ਝੇਡਾ ਕਰਦਾ ਸੀ, ਰਾਤ ਐਕਸੀਡੈਂਟ ਹੋ ਗਿਆ।
ਓਹੋ, ਡੈੱਡ ਬੋਡੀ ਆ ਗਈ ਬਾਈ?
ਬਸ ਉਹਦੀ ਉਡੀਕ ਕਰ ਰਿਹਾ ਐਂਬੂਲੈਂਸ ਦੀ।
ਉਹ ਆ ਗਈ ਬਾਈ, ਕਿੱਡੀ ਲੰਬੀ ਉਮਰ ਆ ਬਾਈ ਦੀ।
ਉਹ ਗੱਲ ਸੁਣੋ ਮੁੰਡਿਆ, ਆ ਚੈਨਲ ਦਾ ਪਤਾ ਕਰ ਪਹਿਲਾਂ ਕਿਹੜਾ ਏ।
ਜੀ।
ਇਹ ਸਾਲੀ ਗੱਲ ਜਾਂਦੀ ਬਾਹਰ ਤਾਂ ਜਾਂਦੀ ਕਿਵੇਂ ਆ?
ਜੀ।
ਪਹਿਲਾਂ ਮੈਨੂੰ ਸਾਲੇ ਟਮਾਟਰ ਪਿੱਛੇ ਬਦਨਾਮ ਕਰੀ ਗਏ। ਪਤਾ ਕਰ ਇਹਦਾ।
ਆ ਜਾ, ਆ ਜਾ। ਆਪਣੀ ਤਾਂ ਸਿੱਧੀ ਗੱਲਬਾਤ ਹੈ ਮੰਤਰੀ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੰਤਰੀ ਸਾਹਿਬ।
ਸਤਿ ਸ੍ਰੀ ਅਕਾਲ।
ਬਹਿ ਜਾ, ਬਹਿ ਜਾ। ਆਪਣੀ ਤਾਂ ਜਮਾਂ ਹੀ ਨੇੜੇ ਦੀ ਗੱਲ ਹੈ ਮੰਤਰੀ ਸਾਹਿਬ ਨਾਲ।
ਚੱਲ ਚੱਲ, ਕੁਰਸੀ ਤੇ ਬੈਠ।
ਨਹੀਂ, ਐ ਤਾਂ ਆਪਣੀ ਪੂਰੀ ਗੱਲ ਮੰਨਦੇ ਨੇ।
ਮੈਂ ਦੇਖ ਲਈ ਤੂੰ। ਮੰਤਰੀ ਸਾਹਿਬ, ਤੁਸੀਂ ਪਿੰਡ ਹੀ ਨਹੀਂ ਗੇੜਾ ਮਾਰਿਆ।
ਉਹ ਟਾਈਮ ਨਹੀਂ ਲੱਗਿਆ, ਉਲਝੇ ਵੇ ਤੇ।
ਪਰ ਸਾਡੇ ਨਾਲ ਪਿੰਡ ਵਾਲੇ ਹੁਣ ਮਾੜੀ ਬਹੁਤ ਕਰਦੇ ਆ।
ਸਾਡੇ ਤਾਂ ਮਖੌਲ ਬਹੁਤ ਕਰਦੇ ਨੇ ਜੀ।
ਕਹਿੰਦੇ ਤੁਹਾਡੇ ਮੰਤਰੀ ਦਾ ਉਸੇ ਖਾਲੀ ਓ ਨਿਕਲ ਗਿਆ।
ਤੁਹਾਡੇ ਨਾਲ ਤਾਂ ਜਮੇ ਮੇਰੇ ਵਾਲੀ ਹੋਈ ਜੀ।
ਤੇਰੇ ਵਾਲੀ?
ਹਾਂ ਜੀ, ਕੱਲ ਸਾਡੇ ਬਾਰ ਚ ਨਾ ਇੱਕ ਸਾਧੂ ਆ ਗਿਆ ਜੀ, ਮੈਨੂੰ ਕਹਿੰਦਾ 20 ਰੁਪਏ ਦੇ। ਮੈਂ ਕਿਹਾ ਜੇ ਤੈਨੂੰ 20 ਰੁਪਏ ਦੇ ਤੇ ਫੇਰ ਕੀ ਹੋ ਜੂ? ਕਹਿੰਦਾ ਤੂੰ ਦੇ ਤਾਂ ਸਹੀ। ਮੈਂ 20 ਰੁਪਏ ਦਿੱਤੇ ਜੀ। ਕਹਿੰਦਾ ਉਹ ਸਾਹਮਣੇ ਕੀ ਆ? ਮੈਂ ਕਿਹਾ ਜੀ ਉੱਥੇ ਆਪਣੀ ਰਿਹਾਇਸ਼ ਆ। ਕਹਿੰਦਾ ਇੱਧਰ? ਮੈਂ ਕਿਹਾ ਜੀ ਇੱਧਰ ਆਪਣੀ ਕੋਠੜੀ ਆ। ਕਹਿੰਦਾ ਬੱਚਾ ਇਹਨੂੰ 8 ਫੁੱਟ ਪੱਟ ਲੈ, ਤੈਨੂੰ ਸੋਨਾ ਚਾਂਦੀ ਮਿਲੂ। ਮੈਂ ਜੀ 8 ਦੀ ਬਜਾਏ ਉਹ 10 ਫੁੱਟ ਢੇੜਤੀ।
ਫੇਰ ਮਿਲਿਆ ਕੁਛ?
ਮਿਲਿਆ ਜੀ ਘੜਾ, ਪਰ ਨਿਕਲਿਆ ਤੁਹਾਡੇ ਵਾਲੇ ਉਹਦੇ ਵਾਂਗੂ ਖਾਲੀ ਓ।
ਉਹ ਗੱਲ ਸੁਣ ਮੁੰਡਿਆ।
ਜੀ ਸਰ।
ਉਹ ਤੈਨੂੰ ਮੈਂ ਸਕੂਲ 'ਚ ਗਿਆ ਤਾਂ ਉੱਥੇ ਗੰਨੇ ਭੇਜਣ ਨੂੰ।
ਜੀ ਸਰ।
ਦੋ ਕੱਟੇ ਗੰਨਿਆਂ ਦੇ ਭੇਜ ਦੀਂ।
ਜੀ ਸਰ।
ਟਮਾਟਰ ਨਹੀਂ ਭੇਜਣਾ, ਠੀਕ ਆ?
ਓਏ ਆ ਜਾ, ਆ ਜਾ। ਆਪਣੀ ਸਿੱਧੀ ਬਣਦੀ ਹੈ ਮੰਤਰੀ ਸਾਹਿਬ ਨਾਲ। ਮੈਂ ਕਰਾਉਣਾ ਗੱਲ ਤੇਰੀ। ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੰਤਰੀ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਇਹ ਮੁੰਡਾ ਜੀ ਆਪਣੇ ਪਿੰਡੋਂ ਬਹੁਤ ਹੋਣਹਾਰ ਹੈ। ਜਿਹੜੀ ਤੁਸੀਂ ਸਟੇਜ ਤੇ ਸਪੀਚ ਨਹੀਂ ਦੇ ਕੇ ਆਏ ਜੀ, ਇਹ ਤਾਂ ਪ੍ਰਭਾਵਿਤ ਹੋ ਗਿਆ ਉਹਦੇ ਤੋਂ ਜੀ। ਵਾਤਾਵਰਨ ਪ੍ਰੇਮੀ ਹੈ ਜੀ ਇਹ।
ਮੰਤਰੀ ਸਾਹਿਬ, ਤੁਹਾਡੀ ਸਪੀਚ ਸੁਣ ਕੇ ਨਾ ਅਸੀਂ ਹੁਣ ਸਾਰੇ ਪਿੰਡ 'ਚ ਬੂਟੇ ਲਾਵਾਂਗੇ।
ਵਧੀਆ ਗੱਲ ਆ, ਇਹੋ ਜਿਹੇ ਕਾਰਜਕਰਤਾ ਹੋਣੇ ਚਾਹੀਦੇ ਨੇ।
ਬਸ ਮੰਤਰੀ ਸਾਹਿਬ, ਸਾਨੂੰ ਨਾ ਕੋਈ ਪਿੰਡ ਦਾ ਬੰਦਾ ਇਹ ਤੰਗ ਨਾ ਕਰੇ।
ਤੁਸੀਂ ਸਰਕਾਰੀ ਜਗ੍ਹਾ ਚਲਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਮੈਂ ਬੈਠਾ।
ਉਹ ਤੂੰ ਪੁੱਛਦਾ ਕਾਹਨੂੰ ਆ? ਮੰਤਰੀ ਸਾਹਿਬ ਆਪਣੇ ਜਮੇ ਹੀ ਨੇੜੇ ਦੀ ਗੱਲ ਹੈ ਯਾਰ।
ਚੱਲ ਫਿਰ ਬੂਟੇ ਲਾਈਏ ਜੀ ਅਸੀਂ।
ਉਹ ਉੱਪਰ ਬੂਟੇ ਲਾਉਣੇ ਕਾਹਦੇ ਨੇ?
ਦੇ ਦੇ ਦੇ।
ਮਗਰਾ ਠੀਕ ਨਹੀਂ ਜਾਂਦਾ ਹਜੇ?
ਉਹ ਕਿੱਥੇ ਯਾਰ ਕਾਲਿਆ।
ਕੀ ਕਹਿੰਦਾ ਡਾਕਟਰ?
ਡਾਕਟਰਾਂ ਦਾ ਕਹਿੰਦਾ ਘਰੇ ਜਾ ਕੇ ਸੇਵਾ ਕਰ ਲਓ। ਕਿਸੇ ਨੇ ਦੱਸਿਆ ਹੁਣ ਕਹਿੰਦਾ ਦਿੱਲੀ ਲੈ ਜਾਓ, ਉੱਥੇ ਦਾ ਲੀਵਰ ਸਹੀ ਹੋ ਜੂ।
ਜੇ ਡਾਕਟਰਾਂ ਨੇ ਜਵਾਬ ਦਿੱਤਾ ਯਾਰ, ਫਿਰ ਤਾਂ ਰੱਬੇ ਰਾਖਾ। ਉਹ ਇਹਦਾ ਕੋਈ ਬੀਮਾ ਬੂਮਾ ਨਹੀਂ ਕਰਾਇਆ ਵਾ?
ਕਰਾਇਆ ਯਾਰ, ਆਹ ਦੇਖ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਤੂੰ ਦੇਖ ਕੀ ਹੈ।
ਲਿਆ ਮੈਨੂੰ ਦਿਖਾ, ਮੈਂ ਦੇਖ। ਉਹ ਬੀਮਾ ਤਾਂ ਇਹਦਾ ਖਾਸਾ ਵੱਡਾ, 1 ਕਰੋੜ ਦਾ ਬੀਮਾ। ਜੇਕਰ ਕਸਟਮਰ ਦੀ ਮੌਤ ਹੋ ਜਾਂਦੀ ਹੈ ਤਾਂ ਉਸਨੂੰ 1 ਕਰੋੜ ਰੁਪਈਆ ਦਿੱਤਾ ਜਾਵੇਗਾ। ਪਰ ਇਸ ਕਸਟਮਰ ਨੇ ਬੀਮੇ ਦੀਆਂ ਚਾਰ ਕਿਸ਼ਤਾਂ ਨਹੀਂ ਭਰੀਆਂ, ਇਸ ਕਰਕੇ ਬੀਮਾ ਰੱਦ ਕੀਤਾ ਜਾਂਦਾ ਹੈ।